ਪ੍ਰਧਾਨ ਜੀ, ਆਪਣਾ ਤੇ ਆਪਣੀ ਸੰਸਥਾ ਨਾਮ ਦੱਸ ਕੇ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਕਰਾ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੈ ਭੀਮ, ਜੈ ਭਾਰਤ। ਮੈਂ ਸੰਨੀ ਦਾਨਵ, ਰਾਸ਼ਟਰੀ ਅਧਿਅਕਸ਼ ਅੰਬੇਦਕਰ ਸਮਾਜ ਦਲ ਭਾਰਤ ਤੋਂ। ਬੀਤੇ ਦਿਨੀ 27/10 ਨੂੰ ਅੰਮ੍ਰਿਤਸਰ ਦੇ ਵਿੱਚ ਇੱਕ ਦੁਖਦਾਈ ਘਟਨਾ ਹੋਈ ਹੈ। ਚਾਟੀਵਿੰਡ ਗੇਟ, ਚਾਟੀਵਿੰਡ ਨਸ਼ੇ ਦੀ ਹਾਲਤ ਦੇ ਵਿੱਚ ਜਿਹੜਾ ਸਾਡੇ ਛੋਟੇ ਵੀਰ ਬਾਊ ਆ, ਉਹਦੀ ਡੈਥ ਹੋਈ ਹੈ। ਔਰ ਪੁਲਿਸ ਪ੍ਰਸ਼ਾਸਨ ਨੇ ਬਖੂਬੀ ਜਿਹੜੇ ਬੱਚੇ ਨਸ਼ਾ ਕਰ ਰਹੇ ਸੀਗੇ ਉਹਦੇ ਨਾਲ ਔਰ ਜਿਹਨਾਂ ਕੋਲੋਂ ਉਹਨਾਂ ਨੇ ਨਸ਼ਾ ਲਿੱਤਾ ਹੈ, ਉਹਨਾਂ ਨੂੰ ਜਿਹੜਾ ਬੜੀ ਤੇਜ਼ੀ ਦੇ ਨਾਲ ਅਰੈਸਟ ਕਰਕੇ, ਉਹਨਾਂ ਦੇ ਬਿਆਨ ਲੈ ਕੇ ਔਰ ਸਾਰੀ ਕਾਰਵਾਈ ਕਰਕੇ ਪੋਸਟਮਾਰਟਮ ਹੋਣ ਦੇ ਬਾਅਦ ਚੋਂ ਜਿਹੜੇ ਸੈਂਪਲ ਉਹ ਵੀ ਲੈਬ 'ਚ ਭੇਜ ਦਿੱਤੇ ਗਏ ਆ। ਔਰ ਉਹਦੇ ਬਾਅਦ ਚੋਂ ਉਹਨਾਂ ਦੇ ਪੇਰੈਂਟਸ ਤੋਂ, ਉਹਨਾਂ ਦੇ ਫਾਦਰ ਸਾਹਿਬ ਤੋਂ ਵੀ ਪੁੱਛਿਆ ਗਿਆ ਹੈ ਕਿ ਬੱਚਾ ਕਿਆ ਪਹਿਲੇ ਨਸ਼ੇ ਦਾ ਆਦੀ ਸੀ ਜਾਂ ਕਿਸ ਤਰ੍ਹਾਂ। ਉਹ ਸਾਰੇ ਬਿਆਨਬਾਜ਼ੀ ਕਰਕੇ ਉਹਨਾਂ ਦੇ ਫਾਦਰ ਵੱਲੋਂ ਦੱਸਿਆ ਗਿਆ ਕਿ ਅਸੀਂ ਕਾਰਵਾਈ ਵੀ ਨਹੀਂ ਚਾਹੁੰਦੇ, ਬੱਚਾ ਆਲਰੇਡੀ ਨਸ਼ਾ ਕਰਦਾ ਸੀਗਾ। ਪਰ ਹੁਣ ਜੋ ਦੇਖਣ ਨੂੰ ਆਇਆ, ਜੋ ਬੋਬੀ ਵੇਰਕਾ ਜੀ ਨੇ ਸਾਨੂੰ ਦੱਸਿਆ ਔਰ ਸਾਡੇ ਕੋਲ ਅੱਜ ਬਾਬਾ ਜੀ ਸਾਡੇ ਦਫ਼ਤਰ ਆਏ ਆ, ਉੱਥੇ ਇਹਨਾਂ ਦੇ ਇਲਾਕੇ ਦੇ ਵਿੱਚ ਕੁਝ ਸ਼ਰਾਰਤੀ ਤੱਤਵ ਨੇ ਜੋ ਆਪਣੀ ਰਾਜਨੀਤੀ ਚਮਕਾਉਣ ਦੇ ਲਈ ਇਸ ਮਾਮਲੇ ਨੂੰ ਤੂਲ ਦੇ ਰਹੇ ਨੇ ਔਰ ਸੰਪਰਦਾਇਕ ਇੱਕ ਜਿਹੜਾ ਸਿਸਟਮ ਕ੍ਰੀਏਟ ਕੀਤਾ ਜਾ ਰਿਹਾ ਫਿਰਕਾ ਪ੍ਰਸਤੀ ਦਾ। ਉਹਨਾਂ ਨੇ ਔਜਲਾ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਜੀ ਤੁਹਾਨੂੰ ਸੁਨਿਆਰਾ ਬਰਾਦਰੀ ਨੇ, ਜੱਟ ਬਰਾਦਰੀ ਨੇ ਵੋਟਾਂ ਪਾਈਆਂ। ਮੈਂ ਉਹਨਾਂ ਕੋਲ ਪੁੱਛਣਾ ਚਾਹੁੰਦਾ ਆ, ਕਿਆ ਦਲਿਤ ਸਮਾਜ ਨੇ ਵੋਟਾਂ ਨਹੀਂ ਪਾਈਆਂ? ਅਗਰ ਅੱਜ ਐਮਪੀ ਸਾਹਿਬ ਦੁਬਾਰਾ ਜਿੱਤ ਕੇ ਮੈਦਾਨ ਚ ਆਏ ਆ ਤੇ ਮੈਂ ਸਮਝਦਾ ਕਿ ਵੱਡੀ ਜਿਹੜੀ ਆ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲੀ ਕੌਮ ਆ, ਉਹ ਦਲਿਤ ਸਮਾਜ ਸੀ। ਕੁੰਵਰ ਵਿਜੇ ਪ੍ਰਤਾਪ ਜੀ ਨੂੰ ਅਪੀਲ ਕਰ ਰਹੇ ਨੇ। ਮੈਂ ਸਮਝਦਾ ਪਹਿਲੇ ਉਹ ਆਪਣਾ ਆਪ ਸਿਸਟਮ ਠੀਕ ਕਰ ਲੈਣ ਕਿ ਜਿਹੜੇ ਲੋਕ ਲੋਕਾਂ ਨੂੰ ਥ੍ਰੈਟ ਕਰਕੇ, ਠੱਗੀਆਂ ਮਾਰ ਕੇ, ਡਰਾ ਧਮਕਾ ਕੇ ਪੈਸੇ ਕਮਾਉਣ ਦਾ ਕੰਮ ਕਰ ਰਹੇ ਨੇ, ਉਹ ਲੋਕ ਜਿਹੜੇ ਨੇ ਚੰਗੇ ਭਲੇ ਲੋਕਾਂ ਤੇ ਇਲਜ਼ਾਮ ਲਾ ਰਹੇ ਨੇ। ਤਾਂ ਮੈਂ ਇਹ ਗੱਲ ਸਮਝਦਾ ਕਿ ਸੀਪੀ ਸਾਹਿਬ ਇਹਨੂੰ ਵੀ ਧਿਆਨ ਚ ਲੈਣ, ਇਹਨਾਂ ਬੰਦਿਆਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਜੋ ਸਰਕਾਰੀ ਕੰਮ ਦੇ ਵਿੱਚ ਵਿਘਨ ਪਾ ਰਹੇ ਨੇ ਔਰ ਮੈਂਟਲੀ ਤੌਰ ਤੇ ਉਸ ਪਰਿਵਾਰ ਨੂੰ, ਇਸ ਪਰਿਵਾਰ ਨੂੰ ਹਰਾਸਮੈਂਟ ਕੀਤਾ ਜਾ ਰਿਹਾ, ਧਮਕੀਆਂ ਲਾਈਆਂ ਜਾਂਦੀਆਂ, ਥ੍ਰੈਟ ਕੀਤਾ ਜਾ ਰਿਹਾ ਕਿ ਉਹਨਾਂ ਦੇ ਬੱਚੇ ਦੀ ਡੈਥ ਹੋਈ ਹੈ ਜੀ, ਤੁਹਾਨੂੰ ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ। ਮੈਂ ਪੁਲਿਸ ਪ੍ਰਸ਼ਾਸਨ ਔਰ ਡੀਸੀਪੀ ਲਾਅ ਐਂਡ ਆਰਡਰ ਕੋਲੋਂ ਮੰਗ ਕਰਦਾ ਹਾਂ ਕਿ ਇਹਨਾਂ ਨੂੰ ਪੁਲਿਸ ਸਿਕਿਉਰਿਟੀ ਵੀ ਮੁਹੱਈਆ ਕਰਾਈ ਜਾਵੇ ਔਰ ਜਿਹੜੇ ਲੋਕ ਇਸ ਗੱਲ ਨੂੰ ਲੈ ਕੇ ਇਹਨਾਂ ਨੂੰ ਥ੍ਰੈਟ ਕਰ ਰਹੇ, ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਜੀ।
ਜੇ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ, ਉਸ ਤੋਂ ਅਗਲਾ ਕਦਮ ਤੁਹਾਡਾ ਕੀ ਹੋਏਗਾ?
ਦੇਖੀਏ ਜੀ, ਸਾਹਿਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਣੀ ਦੇ ਵਿੱਚ ਸਾਫ਼-ਸਾਫ਼ ਕਿਹਾ ਕਿ ਜੇ ਤੁਹਾਡੀ ਅਪੀਲ ਠੀਕ ਆ, ਦਲੀਲ ਠੀਕ ਆ, ਫਿਰ ਵੀ ਕੋਈ ਨਹੀਂ ਗੱਲ ਮੰਨਦਾ, ਤੇ ਫਿਰ ਜਿਹੜਾ ਆ ਦੂਸਰਾ ਰਸਤਾ ਇਖਤਿਆਰ ਕਰਨਾ ਚਾਹੀਦਾ ਜ਼ਾਲਮ ਨਾਲ ਟੱਕਰ ਲੈਣ ਦਾ। ਅਸੀਂ ਸਰਕਾਰ ਕੋਲੋਂ ਔਰ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਹ ਜਿਹੜੇ ਲੋਕ ਫਿਰਕਾ ਪ੍ਰਸਤੀ ਕਰ ਰਹੇ ਨੇ ਉਸ ਇਲਾਕੇ ਦੇ ਵਿੱਚ, ਮੈਂ ਸਮਝਦਾ ਜਿੱਥੇ ਇੱਕ ਮਾਹੌਲ ਬਣਾਇਆ ਜਾ ਰਿਹਾ, ਦੋ ਸਮਾਜਾਂ ਦੇ ਵਿੱਚ ਟਕਰਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਨੱਥ ਪਾਈ ਜਾਵੇ ਔਰ ਨਾਲ ਦੇ ਨਾਲ ਅੰਮ੍ਰਿਤਸਰ ਦੀ ਸ਼ਾਂਤੀ ਬਹਾਲ ਕੀਤੀ ਜਾਵੇ। ਅਗਰ ਇਹ ਕੰਮ ਨਹੀਂ ਹੋਏਗਾ ਤੇ ਮਜਬੂਰਨ ਜਿਹੜਾ ਅੰਬੇਡਕਰ ਸਮਾਜ ਦਲ ਸੜਕਾਂ ਤੇ ਉਤਰੇਗਾ। ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਵੀ ਦੇਵਾਂਗੇ ਜਲਦੀ, ਫਿਰ ਵੀ ਨਹੀਂ ਸਾਡੀ ਗੱਲ ਮੰਨੀ ਜਾਏਗੀ, ਫਿਰ ਸਾਡੀ ਮਜਬੂਰੀ ਹੋਏਗੀ ਸੜਕਾਂ ਤੇ ਉਤਰ ਕੇ ਭੰਡਾਰੀ ਪੁਲ ਜਾਮ ਕੀਤਾ ਜਾਏਗਾ। ਲੋੜ ਪਈ ਤੇ ਪੂਰੇ ਪੰਜਾਬ ਦੇ ਵਿੱਚ ਜੋ ਦਲਿਤਾਂ ਦੇ ਉੱਤੇ ਇਹ ਲੋਕ ਅਤਿਆਚਾਰ ਕਰ ਰਹੇ ਆ, ਜਦ ਕਿ ਗੁਰੂ ਮਹਾਰਾਜ ਨੇ ਕਿਹਾ ਸੀ ਸਭ ਮਾਨਸ ਕੀ ਜਾਤ ਏਕ ਹੈ। ਚੰਦ ਲੋਕ ਅੱਜ ਵੀ ਇਸ ਦੇਸ਼ ਦੇ ਵਿੱਚ, ਪੰਜਾਬ ਦੇ ਅੰਦਰ ਇਹੋ ਜਿਹਾ ਕੰਮ ਕਰ ਰਹੇ ਨੇ, ਪਰ ਅਸੀਂ ਲੋਕ ਬਰਦਾਸ਼ਤ ਨਹੀਂ ਕਰਾਂਗੇ ਕਿ ਉਹ ਸਾਡਾ ਭਾਈਚਾਰਾ ਤੋੜਨ ਦਾ ਕੰਮ ਕਰਨ। ਜੀ।
ਬਈ ਆਪਣਾ ਨਾਮ ਦੱਸ ਕੇ ਤੇ ਕਿੱਥੋਂ ਰਹਿਣ ਵਾਲੇ ਜੀ, ਕੀ ਜਿਹੜੀ ਪ੍ਰੈਸ ਕਾਨਫਰੰਸ ਕਰਾਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਛਾ ਜੀ, ਮੇਰਾ ਨਾਮ ਹੈਗਾ ਰਿਸਾਲ ਸਿੰਘ ਜੀ, ਬਾਬਾ ਰਸਾਲ ਸਿੰਘ ਮੇਰਾ ਨਾਮ ਹੈ। ਮੈਂ ਸੁਲਤਾਨਵਿੰਡ ਰੋਡ ਦੇ ਰਹਿਣ ਵਾਲਾ ਸਾਂ, ਮਹਿੰਦਰਾ ਕਲੋਨੀ ਦੇ ਵਾਸੀ ਰਹਿਣ ਵਾਲਾ ਸਾਂ। ਅੱਜ ਤੋਂ ਕੁਝ ਪਹਿਲਾਂ ਕੁਝ ਚਿਰ ਕੋਈ ਇੱਕ ਘਟਨਾ ਵਾਪਰ ਗਈ ਸੀ ਸਾਡੇ ਗੁਆਂਢੀ ਦੇ ਨਾਲ, ਸਾਡਾ ਬੱਚਾ ਸੀ, ਉਸ ਕਰਕੇ। ਤੇ ਅੱਜ ਮੈਂ ਬੰਦਾ ਜੀ ਦੇ ਅੱਜ ਇਹਨਾਂ ਦੇ ਦਫ਼ਤਰ ਦੇ ਵਿੱਚ ਮੈਂ ਇਹਨਾਂ ਵੀਰ ਜੀ ਦੇ ਕੋਲੇ ਪਹੁੰਚਾ ਵੀ ਮੈਂ ਅੱਜ ਦਲਿਤ ਸਮਾਜ ਦੇ ਨਾਲ ਦਾ ਮੈਂ ਲੋਨ ਕਰਦਾ ਹਾਂ। ਤੇ ਇਹਨਾਂ ਨੇ ਮੈਨੂੰ ਅੱਜ ਕੋਈ ਅੱਜ ਤੋਂ ਬਿੱਲਾ ਜਿਹੜੀ ਪਰਿਵਾਰ ਜਿਹੜਾ ਕਹਿੰਦੇ ਨੇ, ਉਹ ਸਾਡੇ ਮੇਰੇ ਪਰਿਵਾਰ ਨੂੰ ਤੇ ਮੇਰੇ ਵਾਸਤੇ ਮੇਰੀ ਛਵੀ ਵਿਗਾੜਨ ਵਾਸਤੇ ਇਹਨਾਂ ਬੜਾ ਕੁਛ ਇਹਨਾਂ ਨੇ ਅੱਜ ਕੱਲ੍ਹ ਕੀਤਾ ਹੈ। ਤੇ ਮੈਂ ਜੋ ਪੁਲਿਸ ਪ੍ਰਸ਼ਾਸਨ ਦਾ ਬੜੀ ਸੇਫਟੀ ਦੇ ਨਾਲ ਉਹਨਾਂ ਕੰਮ ਕੀਤਾ ਹੈ, ਹਰ ਕੋਈ ਵੀ ਜਿਸ ਤਰ੍ਹਾਂ ਵੀ ਉਹਨਾਂ ਕੀਤਾ ਹੈ, ਬੜੇ ਉਹਨੇ ਪੁਲਿਸ ਨੇ ਆਪਦੇ ਹਰ ਕੋਈ ਮਤਲਬ ਉਹਦੇ ਨਾਲ ਪਹਿਲੂ ਦੇ ਰੱਖਿਆ ਕੰਮ। ਅਸੀਂ ਜਦੋਂ ਵੀ ਕਦੇ ਹੋਏ ਆ, ਅਸੀਂ ਉੱਥੇ ਗਏ ਆ ਤੇ ਸਾਨੂੰ ਵੀ ਬੁਲਾਇਆ ਜਾਂਦਾ ਸੀ, ਅਸੀਂ ਉਸੇ ਵੇਲੇ ਗਏ ਆ। ਤੇ ਜੇ ਉਹ ਇਲਾਕੇ ਦੇ ਵਿੱਚ ਤੁਹਾਨੂੰ ਉਹ ਜਿਹੜੀ ਹੋਈ ਆ ਉਸ ਘਟਨਾ ਵਾਪਰਦੀ ਸਾਨੂੰ ਬੜੇ ਦੁੱਖ ਹੋਇਆ ਜਿਹੜੀ ਵਾਪਰੀ ਆ। ਤੇ ਇਸ ਕਰਕੇ ਅਸੀਂ ਅੱਜ ਵੀਰ ਜੀ ਦੇ ਕੋਲੇ ਦਫ਼ਤਰ ਇਹਨਾਂ ਦੇ ਕੋਲ ਪਹੁੰਚੇ ਆ ਆਪਣਾ ਦੁੱਖ ਲੈ ਕੇ। ਤੇ ਸਾਡੇ ਮੇਰੇ ਬੱਚੇ ਆ ਦੋ ਸਾਨੂੰ, ਤੇ ਇਸ ਕਰਕੇ ਇਹ ਬੜਾ ਸਾਨੂੰ ਹਰਾਸਮੈਂਟ ਬਹੁਤ ਜ਼ਿਆਦਾ ਅਸੀਂ ਪਰੇਸ਼ਾਨ ਆ ਅੱਜ ਜੋ ਜਿੱਦਣ ਦੀ ਸਾਨੂੰ ਇਹ ਗੱਲ ਸੁਣੀ ਆ ਤੇ ਅਸੀਂ ਦਿਨ ਕੋ ਬੜੇ ਪਰੇਸ਼ਾਨ ਹੋਏ ਆ।
ਇਹਦੇ ਤੁਹਾਨੂੰ ਪਰੇਸ਼ਾਨ ਕੀਤਾ ਜਾ ਰਿਹਾ?
ਪਰੇਸ਼ਾਨ ਆ ਸਾਨੂੰ ਜੀ, ਇਹ ਜਿਹੜਾ ਬਿੱਲਾ ਪਰਵਾਹ ਹੈ ਇਹ ਸਾਡੇ ਵਾਸਤੇ ਬੜਾ ਉਲਟ ਕਲੋਚ ਬੋਲਿਆ ਹੈ। ਮੈਂ ਮਹੱਲੇ ਦੇ ਵਿੱਚ ਪ੍ਰਧਾਨ ਵੀ ਰਿਹਾ, ਐਸਸੀ ਵਿੰਗ ਦਾ ਮੈਂ ਪ੍ਰਧਾਨ ਵੀ ਰਿਹਾ ਉਸ ਤੇ ਸਮੇਂ ਦੇ ਵਿੱਚ। ਤੇ ਅੱਜ ਤੋਂ ਮੈਨੂੰ ਮੇਰੇ ਇਲਾਕੇ ਦੇ ਵਿੱਚ ਪਤਾ ਕੀਤਾ ਜਾਵੇ ਮੇਰੇ ਬਾਰੇ, ਮੇਰੇ ਪਰਿਵਾਰ ਬਾਰੇ, ਤੇ ਮੈਂ ਉਸ ਦਿਨ ਦਾ ਆ ਰਿਹਾ। ਜੇ ਕੋਈ ਮੇਰੀ ਕੋਈ ਛਵੀ ਦੇ ਵਿੱਚ ਇਹਨੇ ਬਹੁਤ ਇਹਨੇ ਸਾਡੇ ਵਾਸਤੇ ਮਾੜਾ ਚੰਗਾ ਬੋਲਿਆ ਸਰ।
ਕਿੱਥੋਂ ਰਹਿਣ ਵਾਲਾ ਤੁਸੀਂ?
ਬਿੱਲਾ ਜੀ ਰਹਿਣ ਵਾਲੇ ਮੰਦਰ ਵਾਲੇ ਬਾਜ਼ਾਰ ਦਾ ਜੀ।
ਪੂਰਾ ਨਾਮ ਕੀ ਹੈ?
ਇਹਦਾ ਬਿੱਲਾ, ਬਿੱਲਾ ਨੂੰ ਕਹਿੰਦੇ ਜੀ, ਬਿੱਲਾ, ਬਿੱਲਾ ਜ਼ਿਆਦਾ ਨਾ ਕਹਿੰਦੇ, ਬਿੱਲਾ ਜੀ 751 ਬਿੱਲਾ 751 ਜੀ। ਹਾਂਜੀ।
ਪੁੱਛਿਆ ਨਾ ਨਾਲ ਇਹ ਵੀ।
ਇੱਕ ਨਾਰਾ ਲਾ ਦਈਏ ਫਿਰ, ਜੈ ਭੀਮ।
ਹਾਂਜੀ ਬੋਬੀ ਵੇਰਕਾ ਜੀ, ਪਰਿਵਾਰ ਤੁਹਾਡੇ ਕੋਲ ਹੈ, ਕੀ ਮਸਲਾ ਜਿਹੜਾ ਅੱਜ ਦਾ ਪ੍ਰੈਸ ਕਾਨਫਰੰਸ ਹੈ?
ਜੈ ਭਗਵਾਨ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਬੇਨਤੀ ਇਦਾਂ ਕਿ ਕੁਝ ਅੱਜ ਤੋਂ ਇਹ ਮਹੀਨਾ ਪਹਿਲੇ ਇੱਕ ਸੁਲਤਾਨਵਿੰਡ ਪਿੰਡ ਦੇ ਮਹਿੰਦਰਾ ਕਲੋਨੀ 'ਚ ਇੱਕ ਨੌਜਵਾਨ ਹੈ ਮੁੰਡਾ ਬਾਊ, ਉਹਦੀ ਡਰੱਗਸ ਦੇ ਕਾਰਨ ਓਵਰਡੋਜ਼ ਲੈਣ ਕਾਰਨ ਉਹਦੀ ਡੈਥ ਹੋ ਗਈ ਸੀ, ਜਿਹਦਾ ਕਿ ਸਾਨੂੰ ਬਹੁਤ ਦੁੱਖ ਲੱਗਾ ਹੈ, ਠੀਕ ਹੈ ਜੀ। ਔਰ ਉਹਦੇ ਵਿੱਚ ਇਸ ਤਰ੍ਹਾਂ ਕਿ ਪੁਲਿਸ ਨੇ ਜੋ ਰਾਈਟ ਬਣਦਾ ਹੈ, ਬਿਲਕੁਲ ਜੋ ਉਹਨਾਂ ਦਾ ਪ੍ਰੋਸੈਸ ਹੈ, ਉਸ ਹਿਸਾਬ ਨਾਲ ਉਹ ਬਿਲਕੁਲ ਪਰਿਵਾਰ ਨੂੰ ਵੀ ਸੰਤੁਸ਼ਟੀ ਹੈ ਔਰ ਸਾਨੂੰ ਵੀ ਇਸ ਚੀਜ਼ ਦਾ ਮਤਲਬ ਆਪਾਂ ਵੀ ਉਹਨਾਂ ਦੇ ਕੋਈ ਐਲੀਗੇਸ਼ਨ ਨਹੀਂ ਲਗਾਉਂਦੇ ਕਿ ਉਹਨਾਂ ਨੇ ਜੋ ਕੀਤਾ, ਪੁਲਿਸ ਨੇ ਆਪਣੀ ਕਾਰਵਾਈ ਬਿਲਕੁਲ ਬਾਖੂਬੀ ਨਿਭਾਈ ਹੈ। ਪਰ ਕੁਝ ਲੇਟੈਸਟ ਕੱਲ ਰਾਤੀ ਇੱਕ ਸੁਲਤਾਨਵਿੰਡ ਰੋਡ ਦੇ ਕੋਈ ਪ੍ਰਧਾਨ ਹੈ, ਬਿੱਲਾ ਪ੍ਰਵਾਹ 750 I think ਇਦਾਂ ਉਹਨਾਂ ਨੂੰ ਕਹਿੰਦੇ ਆ, ਉਹਨਾਂ ਨੇ ਮਤਲਬ ਬਿਨਾਂ ਕਿਸੇ ਸੋਚੇ ਸਮਝੇ ਇੱਕ ਤਰਫੀ ਦੀ ਗੱਲ ਸੁਣ ਕੇ ਦੂਜੇ ਪਰਿਵਾਰ ਤੇ ਬਿਨਾਂ ਵਜ੍ਹਾ ਐਲੀਗੇਸ਼ਨ ਲਾ ਰਹੇ ਆ। ਜਦ ਕਿ ਮੈਂ ਉਹਨਾਂ ਨੂੰ ਇੱਕ ਆਪਣੇ ਵੱਡੇ ਭਰਾ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸਰਦਾਰ ਸਾਹਿਬ, ਜਿਹੜਾ ਗਿਆਨ, ਅਧੂਰਾ ਗਿਆਨ ਬੜਾ ਖਤਰਨਾਕ ਹੁੰਦਾ ਹੈ। ਇਦਾਂ ਕਿਸੇ ਦਾ ਆਪਾਂ ਜ਼ਿੰਦਗੀ ਖਰਾਬ ਨਾ ਕਰੀਏ, ਕਿਸੇ ਦੀ ਛਵੀ ਨਾ ਖਰਾਬ ਕਰੀਏ। ਪਹਿਲੇ ਇੱਕ ਵਾਰੀ ਬਾਬਾ ਰਸਾਲ ਜੀ ਦੇ ਪਰਿਵਾਰ ਬਾਰੇ, ਉਹਨਾਂ ਬਾਰੇ ਇੱਕ ਵਾਰੀ ਪੁੱਛਿਆ ਜਾਵੇ ਕਿ ਉਹਨਾਂ ਦਾ ਉੱਥੇ ਮੁਹੱਲੇ ਦਾ ਰਵੱਈਆ ਕਿਸ ਤਰ੍ਹਾਂ ਦਾ, ਕਦੀ ਨਸ਼ੇ ਨਾਮ ਦਾ ਕੋਈ ਵੀ ਇਸ ਤਰ੍ਹਾਂ ਦਾ ਡਰੱਗਸ ਜਾਂ ਉਹਨਾਂ ਨੇ ਕਦੀ ਕੋਈ ਇਦਾਂ ਦਾ ਮਤਲਬ ਕਿ ਉੱਥੇ ਕੋਈ ਵਿਕਾਇਆ ਜਾਂ ਕੁਝ ਉਹਨਾਂ ਨੇ ਕੁਝ ਵੇਖਿਆ? ਤੁਸੀਂ ਬਿਨਾਂ ਵਜ੍ਹਾ ਰਾਤੀ ਉਹਨਾਂ ਨੂੰ ਟਾਰਗੇਟ ਕਰ ਰਹੇ ਹੋ। ਸੋ ਤੁਹਾਨੂੰ ਬੇਨਤੀ ਹੈ ਕਿ ਐਸ ਦੁੱਖ ਦੀ ਘੜੀ 'ਚ ਜੇ ਸਾਨੂੰ ਇੱਕ ਪਰਿਵਾਰ ਦਾ ਸਾਥ ਦੇਣਾ ਚਾਹੀਦਾ ਹੈ। ਔਰ ਜੇਕਰ ਤੁਹਾਨੂੰ ਫਿਰ ਵੀ ਇੰਨਾ ਪ੍ਰਧਾਨਗੀ ਦਾ ਸ਼ੌਂਕ ਹੈ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਓ ਪੰਜਾਬ 'ਚ, ਅੰਮ੍ਰਿਤਸਰ 'ਚ ਬੜਾ ਨਸ਼ਾ ਵਿਕਦਾ ਪਿਆ, ਸਾਡੀ ਸੰਸਥਾ ਕੋਲ ਆਓ, ਅੰਬੇਦਕਰ ਸਮਾਜ ਦਲ, ਮੇਰੇ ਸੀਨੀਅਰ ਬੈਠੇ ਹੋਏ ਆ ਸੰਨੀ ਦਾਨਵ ਜੀ, ਆਪਾਂ ਰਲ ਕੇ ਨਸ਼ੇ ਦੇ ਖਿਲਾਫ ਇੱਕ ਆਵਾਜ਼ ਚੁੱਕੀਏ ਔਰ ਨਸ਼ਾ ਜਿਹੜੇ ਆਉਣ ਵਾਲੀ ਪੀੜ੍ਹੀ ਉਹਨਾਂ ਨੂੰ ਬਚਾਈਏ ਨਾ, ਤਾਂ ਜੋ ਕਿ ਇਹ ਆਪਾਂ ਕਿਸੇ ਦਾ ਬਚਾਅ ਕਰੀਏ, ਟਾਰਗੇਟ ਨਾ ਕਰੀਏ। ਸੋ ਬਸ ਇੰਨੀ ਕੁ ਬੇਨਤੀ ਹੈ। ਪੁਲਿਸ ਪ੍ਰਸ਼ਾਸਨ ਵੀ ਬਹੁਤ ਵਧੀਆ ਆਪਣਾ ਵਰਕ ਕਰ ਰਹੀ ਹੈ ਔਰ ਬਾਕੀ ਪਰਿਵਾਰ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ, ਇਹਦੇ ਬਾਰੇ ਬਿੱਲਾ ਜੀ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਨਾ ਕੀਤਾ ਜਾਵੇ, ਨਾ ਉਹਨਾਂ ਨੂੰ ਜਿਹੜਾ ਥ੍ਰੈਟ ਮਿਲ ਰਿਹਾ ਜਾਂ ਧਮਕੀਆਂ ਵਾ, ਇਦਾਂ ਦਾ ਕੰਮ ਨਾ ਕੀਤਾ ਜਾਵੇ, ਨਹੀਂ ਤਾਂ ਮਜਬੂਰਨ ਸਾਨੂੰ ਆਪਣੀ ਸੰਸਥਾ ਦੇ ਨਾਲ ਸੜਕਾਂ ਦੇ ਜਥੇਬੰਦੀਆਂ ਨੂੰ ਲੈ ਕੇ ਉਤਰਨਾ ਪਏਗਾ ਜੀ।
ਪਰਿਵਾਰ ਤੁਹਾਡੇ ਕੋਲ ਆਇਆ, ਕੀ ਆਸ਼ਵਾਸਨ ਦਵਾਇਆ ਜੀ ਪਰਿਵਾਰ ਨੂੰ?
ਅਸੀਂ ਪਰਿਵਾਰ ਨੂੰ ਆਸ਼ਵਾਸਨ ਦਵਾਇਆ ਜੀ ਕਿ ਜੋ ਰਾਈਟ ਆ, ਰਾਈਟ ਆ। ਦੇਖੋ, ਜੇ ਕਿਤੇ ਪੁਲਿਸ ਦੀ ਕਾਰਵਾਈ 'ਚ ਕਿਤੇ ਇਹਨਾਂ ਨੂੰ ਬੁਲਾਇਆ ਵੀ ਜਾਂਦਾ, ਆਪਾਂ ਉਹਨਾਂ ਦੇ ਮਤਲਬ ਕਿ ਪੁਲਿਸ ਦੀ ਕਾਰਵਾਈ 'ਚ ਵਿਘਨ ਨਹੀਂ ਪਾਉਂਦੇ। ਇਹਨਾਂ ਨੂੰ ਪੇਸ਼ ਹੋਏ ਵੀ ਹੈ, ਜਾਂਦੇ ਵੀ ਹੈ ਔਰ ਅੱਗੇ ਵੀ ਜੇ ਲੋੜ ਪਈ ਤੇ ਜਾਣਗੇ ਵੀ। ਪਰ ਇਹਨਾਂ ਨਾਲ ਕੋਈ ਪ੍ਰਧਾਨ ਆਪਣੀ ਲੀਡਰੀ ਚਮਕਾਉਣ ਵਾਸਤੇ ਜਾਂ ਆਪਣੇ ਆਪ ਨੂੰ ਉਹ ਹਾਈਲਾਈਟ ਕਰਨ ਵਾਸਤੇ ਇਦਾਂ ਨਜਾਇਜ਼ ਕਿਸੇ ਦੀ ਛਵੀ ਨੂੰ ਖਰਾਬ ਨਾ ਕੀਤਾ ਜਾਵੇ। ਆਪਾਂ ਪਰਿਵਾਰ ਦੇ ਨਾਲ ਆ ਜੀ, ਜੋ ਸੱਚ ਹੱਕ ਦੀ ਆਵਾਜ਼ ਹੈ ਅਸੀਂ ਚੁੱਕਦੇ ਹਾਂ ਔਰ ਹਮੇਸ਼ਾ ਅੰਬੇਦਕਰ ਸਮਾਜ ਦਲ ਚੁੱਕਦਾ ਰਹੇਗਾ।
ਹਾਂਜੀ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਬਿੱਲਾ ਜੀ।
ਕਿੱਥੋਂ ਰਹਿਣ ਵਾਲੇ ਜੀ?
ਮੈਂ ਸੁੱਕਾ ਤਲਾਬ ਮੰਦਰ ਵਾਲਾ ਬਾਜ਼ਾਰ ਦੇ ਵਿੱਚ ਰਹਿਣ ਵਾਲਾ ਹਾਂ।
ਜਿਹੜੀ ਤੁਹਾਡੇ ਖਿਲਾਫ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ, ਕੀ ਤੁਹਾਡਾ ਸਪਸ਼ਟੀਕਰਨ ਕੀ ਹੈ?
ਕਿਸ ਨੇ ਕੀਤੀ ਹੈ ਜੀ?
ਇਹ ਜੀ ਆਪਣਾ ਜਿਹੜਾ ਕੋਈ ਮੁੰਡਾ ਕੋਈ ਮਰਿਆ ਹੈ, ਇਹ ਮਹਿੰਦਰਾ ਕਲੋਨੀ।
ਬਾਊ?
ਹਾਂਜੀ, ਬਾਊ ਮੁੰਡਾ ਮਰਿਆ।
ਹਾਂਜੀ, ਹਾਂਜੀ।
ਉਹਦੇ ਵੀ ਉਹਨਾਂ ਨੇ ਕੀਤੀ ਵੀ ਮਹੱਲੇ ਵਾਲਿਆਂ ਨੇ ਵੀ ਤੁਸੀਂ ਉਹਨਾਂ ਦੇ ਖਿਲਾਫ, ਉਹਦੇ ਘਰ ਦੇ ਕਹਿੰਦੇ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਵੀ ਤੁਸੀਂ ਉਹਨਾਂ ਨੂੰ ਉਕਸਾ ਕੇ ਤੇ ਜਾਣ ਕੇ ਕਾਰਵਾਈ ਵੀ ਉਹਨਾਂ ਦੇ ਖਿਲਾਫ ਕਰਵਾ ਰਹੇ ਹੋ।
ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਹਾਂ, ਕਿਉਂਕਿ ਮੀਡੀਆ ਚੌਥਾ ਥੰਮ੍ਹ ਹੈ। ਜੇ ਆਪਾਂ ਕਿਸੇ ਵੀ ਸੱਚਾਈ ਨੂੰ ਰੂਪ ਰੇਖਾ ਦੇਣੀ ਹੈ ਤੇ ਆਪਾਂ ਨੂੰ ਮੀਡੀਆ ਦਾ ਸਹਾਰਾ ਲੈਣਾ ਪੈਣਾ। ਸਭ ਤੋਂ ਪਹਿਲਾਂ ਤੇ ਮੈਂ ਰਸਾਲ ਸਿੰਘ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਰਸਾਲ ਸਿੰਘ ਜੀ, ਜੇ ਮੇਰੇ ਕੋਲੋਂ ਕੋਈ ਵਿਅਕਤੀ ਆਂਦਾ ਹੈ ਤੇ ਉਹ ਕਹਿੰਦਾ ਹੈ ਕਿ ਮੇਰੇ ਪਰਿਵਾਰ ਦੇ ਨਾਲ ਧੱਕਾ ਹੋਇਆ, ਕੀ ਮੇਰਾ ਫਰਜ਼ ਨਹੀਂ ਬਣਦਾ ਉਸ ਦੇ ਨਾਲ ਚੱਲਣ ਦਾ? ਸਭ ਤੋਂ ਪਹਿਲਾਂ ਰਸਾਲ ਸਿੰਘ ਜੀ, ਇੱਕ ਗੱਲ ਦੱਸੋ ਕਿ ਤੁਹਾਡੇ ਮੁੰਡੇ ਅੰਮ੍ਰਿਤਪਾਲ ਨੇ, ਜੋ ਸਿੱਧੂ ਮੂਸੇਵਾਲੇ ਦਾ ਦੂਜਾ ਰੂਪ ਸੀ ਮੁੰਡਾ ਬਾਊ, ਜੇ ਉਸ ਦਾ ਕਤਲ ਨਹੀਂ ਕੀਤਾ, ਜੇ ਉਸ ਨੂੰ ਓਵਰਡੋਜ਼ ਦਾ ਟੀਕਾ ਨਹੀਂ ਲਾਇਆ, ਤੇ ਉਹ ਗਰੀਬ ਪਰਿਵਾਰ ਅੱਜ ਐਸਐਸਪੀ ਦਿਹਾਤੀ ਨੂੰ ਤੁਹਾਡੇ ਬਰਖਲਾਫ, ਹੋਰਨਾਂ ਦੋਸ਼ੀਆਂ ਦੇ ਬਰਖਲਾਫ ਦਰਖਾਸਤ ਕਿਉਂ ਦੇ ਕੇ ਆਇਆ ਹੈ? ਦੂਜੀ ਗੱਲ, ਮੈਂ ਤੁਹਾਨੂੰ ਰਸਾਲ ਸਿੰਘ ਜੀ ਇੱਕ ਗੱਲ ਕਰਨਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤੇ ਇੱਕ ਗੱਲ ਮਿੱਥੋ ਕਿ ਤੁਸੀਂ ਕਿਹੜੀ ਪਾਰਟੀ ਦੇ ਨਾਲ ਹੋ। ਅੱਜ ਤੁਸੀਂ ਆਪਣੇ ਨਾਲ ਬੀਜੇਪੀ ਦਾ ਮੰਡਲ ਪ੍ਰਧਾਨ ਲਖਬੀਰ ਸਿੰਘ ਬਹਾਇਆ ਹੈ ਕਿ ਤੁਸੀਂ ਤਲਬੀਰ ਸਿੰਘ ਗਿੱਲ ਦੇ ਨਾਲ ਹੋ। ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਕੋਈ ਵੀ ਪਰਿਵਾਰ ਦੇ ਨਾਲ ਕਿਸੇ ਪੱਖੋਂ ਕੋਈ ਧੱਕਾ ਹੋਵੇਗਾ ਤੇ ਪੁਲਿਸ ਪ੍ਰਸ਼ਾਸਨ ਉਸ ਦੀ ਕਾਰਵਾਈ ਨਹੀਂ ਕਰੇਗੀ। ਮੈਂ ਹੋਵਾਂ, ਮੇਰੀ ਪਾਰਟੀ ਕਾਂਗਰਸ ਹੋਵੇ, ਸਰਦਾਰ ਗੁਰਜੀਤ ਸਿੰਘ ਔਜਲਾ ਹੋਵੇ, ਭਾਵੇਂ ਆਮ ਆਦਮੀ ਪਾਰਟੀ ਦਾ ਕੁੰਵਰ ਵਿਜੇ ਪ੍ਰਤਾਪ ਹੋਵੇ, ਅਸੀਂ ਸੱਚਾਈ ਦੀ ਰੂਪਰੇਖਾ ਲੈ ਕੇ ਹਮੇਸ਼ਾ ਹੀ ਸੱਚਾਈ ਦਾ ਸਾਥ ਦੇਵਾਂਗੇ। ਮੈਂ ਆਪਣੇ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਵੀਡੀਓ ਨਹੀਂ ਪਾਈ। ਦੁਖੀ ਪਰਿਵਾਰ ਮੇਰੇ ਕੋਲ ਆਇਆ, ਦੁਖੀ ਪਰਿਵਾਰ ਨੇ ਮੈਨੂੰ ਕਿਹਾ ਕਿ ਜਿਹੜਾ ਬੰਦਾ ਰਸਾਲ ਸਿੰਘ ਨੇ, ਉਸ ਨੇ ਜਦੋਂ ਸਾਡਾ ਪੁੱਤਰ ਮਰਿਆ ਹੈ, ਉਹਨੇ ਆਪਣੇ ਕੋਲੋਂ ਐਪਲੀਕੇਸ਼ਨ ਲਿਖ ਕੇ ਸਾਨੂੰ ਇਹ ਗੱਲ ਕਹੀ ਕਿ ਮੈਂ ਕਾਰਵਾਈ ਦੀ ਐਪਲੀਕੇਸ਼ਨ ਲਿਖੀ ਹੈ। ਤੇ ਉਸ ਤੋਂ ਬਾਅਦ ਸਾਨੂੰ ਥਾਣੇ ਜਾ ਕੇ ਪਤਾ ਲੱਗਾ ਕਿ ਇਸ ਬੰਦੇ ਨੇ, ਰਸਾਲ ਸਿੰਘ ਨੇ ਆਪਣਾ ਮੁੰਡਾ ਆਪਣੇ ਅੰਮ੍ਰਿਤਪਾਲ ਬਚਾਉਣ ਵਾਸਤੇ ਜਾਂ ਹੋਰਨਾਂ ਦੋਸ਼ੀਆਂ ਨੂੰ ਬਚਾਉਣ ਵਾਸਤੇ ਉਸ ਐਪਲੀਕੇਸ਼ਨ ਦੇ ਵਿੱਚ ਇਹ ਲਿਖਿਆ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਮੈਂ ਇਹ ਕਹਿਣਾ ਚਾਹੁੰਦਾ, ਕਾਨੂੰਨ ਇੱਕ ਸਟਾਰ ਤੋਂ ਲੈ ਕੇ 100-100 ਸਟਾਰ ਤੱਕ ਬੈਠਾ ਹੈ। ਜੇ ਉਹ ਐਸਐਸਪੀ ਦਿਹਾਤੀ ਕੋਲੋਂ ਪੇਸ਼ ਹੋਏ ਨੇ ਤੇ ਡੀਐਸਪੀ ਅਟਾਰੀ ਕੋਲੋਂ ਉਹ ਇਨਕੁਆਰੀ ਗਈ ਹੈ। ਅਸੀਂ ਪੁਰਜ਼ੋਰ ਬੇਨਤੀ ਕਰਦੇ ਹਾਂ ਐਸਐਸਪੀ ਦਿਹਾਤੀ ਨੂੰ ਕਿ ਕਿਰਪਾ ਕਰਕੇ ਇਸ ਉਸ ਮੁੰਡੇ ਦਾ ਜਿਹਦਾ ਬਾਊ ਦਾ ਕਤਲ ਹੋਇਆ, ਇਸ ਦੀ ਘੋਖ ਕਰਕੇ ਦੋਸ਼ੀਆਂ ਨੂੰ ਸਖਤ ਸਜ਼ਾ ਕਰਵਾਈ ਜਾਵੇ। ਜੇ ਬਾਈ ਚਾਂਸ ਲਈ ਕਿਸੇ ਤਰ੍ਹਾਂ ਦੀ ਕੋਈ ਵੀ ਇਹਦੇ ਵਿੱਚ ਕੂਨਤਾਈ ਹੁੰਦੀ ਹੈ, ਕਿਉਂਕਿ ਉਹ ਜੌਬ ਕਰਦਾ ਸੀ, ਮੈਂ ਉਹਦੇ ਆਂਢ ਗੁਆਂਢ, ਉਹਦੇ ਰਿਸ਼ਤੇਦਾਰਾਂ ਕੋਲ ਵੀ ਪੁੱਛਿਆ ਕਿ ਬਾਊ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਸੀ ਕਰਦਾ। ਪਰ ਉਸ ਦਿਨ ਬੜੇ ਸ਼ਰਮ ਦੀ ਗੱਲ ਹੈ, ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਦੱਸਣਾ ਚਾਹੁੰਦਾ ਹਾਂ ਕਿ ਹਜੇ ਤੱਕ ਜਿਹੜਾ ਪੋਸਟਮਾਰਟਮ ਹੋਇਆ ਹੈ ਸਿਵਲ ਹਸਪਤਾਲ ਦੇ ਅਧਿਕਾਰੀਆਂ ਕੋਲੋਂ, ਹਜੇ ਤੱਕ ਪੁਲਿਸ ਪ੍ਰਸ਼ਾਸਨ ਉੱਥੋਂ ਜਿਹੜਾ ਪੋਸਟਮਾਰਟਮ ਦਾ ਜਿਹੜਾ ਉਹਦਾ ਸਰੀਰ ਕੱਢਿਆ ਗਿਆ ਅੰਦਰੋਂ, ਉਹ ਖਰੜ ਨਹੀਂ ਲੈ ਕੇ ਗਿਆ। ਮੈਂ ਇਹ ਕਹਿਣਾ ਚਾਹੁੰਦਾ, ਇਹ ਤਾਂ ਹੀ ਸਾਬਤ ਹੋਵੇਗਾ ਕਿ ਉਹ ਨਸ਼ੇ ਦੀ ਓਵਰਡੋਜ਼ ਸੀ ਕਿ ਜ਼ਹਿਰ ਦਾ ਟੀਕਾ ਸੀ। ਇਹ ਜੋ ਵੀ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਕਿਰਪਾ ਕਰਕੇ ਝੂਠੀਆਂ ਅਫਵਾਹਾਂ ਪਾਰਟੀ, ਮੈਂ ਲਖਬੀਰ ਸਿੰਘ ਨੂੰ ਵੀ ਕਹਿਣਾ ਚਾਹੁੰਦਾ ਕਿ ਪਹਿਲਾਂ ਮੰਦਿਰ ਦੇ ਵਿੱਚ ਬਹੁਤ ਤਾਕਤ ਲਗਾਈ, ਮੰਦਿਰ ਦੇ ਵਿੱਚ ਹਿੰਦੂ ਸਿੱਖ ਭਾਈਚਾਰੇ ਨੂੰ ਲੜਾਉਣ ਵਾਸਤੇ, ਹੁਣ ਤੁਸੀਂ ਸ਼ਰਾਰਤੀ ਤੱਤਵ ਇੱਕ ਮੁਜਰਮ ਦੇ ਨਾਲ, ਕਿਉਂਕਿ ਮੁਜਰਮ ਹੈ, ਜਿਸ ਬੰਦੇ ਨੇ ਇਹ ਲਿਖ ਦਿੱਤਾ ਕਿ ਮੈਂ ਕਾਰਵਾਈ ਨਹੀਂ ਕਰਾਉਣਾ ਚਾਹੁੰਦਾ, ਉਹ ਅੱਜ ਨਹੀਂ ਤੇ ਕੱਲ ਨੂੰ ਉਹਤੇ ਵੀ 420 ਹੋਣੀ ਹੈ। ਅਸੀਂ ਬਹੁਤ ਹੀ ਜਲਦੀ ਜੇ ਉਸ ਪਰਿਵਾਰ ਨੂੰ ਇਨਸਾਫ ਨਾ ਮਿਲਿਆ, ਬਾਊ ਦੇ ਪਰਿਵਾਰ ਨੂੰ, ਤੇ ਉਹਨਾਂ ਦੀ ਹਮਾਇਤ ਦੇ ਵਿੱਚ ਇੱਕ ਵੱਡਾ ਕੈਂਡਲ ਮਾਰਚ ਕੱਢਣ ਜਾ ਰਹੇ ਹਾਂ।